ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜੋ ਇਸ ਟਾਈਮ ਸੇਵਾਵਾਂ ਚੱਲ ਰਹੀਆਂ, ਜੋ ਕਿਸਾਨਾਂ ਦੀ ਬਿਜਾਈ ਚੱਲ ਰਹੀ ਆ, ਉਸ ਦੇ ਤਹਿਤ ਅੱਜ ਜਿਹੜਾ ਆਪਾਂ ਰੜਾ ਪਿੰਡ ਦੇ ਵਿੱਚ ਖੜ੍ਹੇ ਆ। ਰੜੇ ਪਿੰਡ ਦੇ ਵਿੱਚ ਜਿਹੜਾ ਇੱਥੇ ਲਾਗੇ ਦੇ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਨੇ ਕਾਫੀ ਜ਼ਮੀਨਾਂ ਦੇ ਨੁਕਸਾਨ ਕੀਤਾ ਤੇ ਉਹਦਾ ਅਸੀਂ ਜਿਹੜਾ ਬਾਬਾ ਦੀਪ ਸਿੰਘ ਸੇਵਾ ਦਲ ਵੱਲੋਂ ਗੋਦ ਲਏ ਗਏ ਪਿੰਡ ਲਏ ਗਏ ਸੀ ਵੀ ਛੋਟੇ ਕਿਸਾਨ, ਉਹਨਾਂ ਨੂੰ ਆਪਾਂ ਜਿਹੜਾ ਖਾਦ ਤੇ ਨਾਲ ਜਿਹੜਾ ਡੀਜ਼ਲ ਦਿੱਤਾ ਜਾਊਗਾ। ਤੇ ਅੱਜ ਉਸ ਦੇ ਤਹਿਤ ਜਿਹੜਾ ਪਹਿਲਾਂ ਮਿਆਣੀ, ਫਤਿਹਕੁੱਲਾ ਤੇ ਨਾਲ ਅਬਰੀਮਪੁਰ, ਉਹਨਾਂ ਪਿੰਡਾਂ ਦੇ ਵਿੱਚ ਇੱਕ ਦੋ ਦਿਨ ਪਹਿਲਾਂ ਵੰਡ ਕੇ ਹਟੇ ਆ। ਤੇ ਹੁਣ ਇੱਥੇ ਕੱਲ੍ਹ ਇਨਕੁਆਇਰੀਆਂ ਕਰਕੇ ਹੁਣ ਜਿਹੜਾ ਮੇਰੇ ਨਾਲ ਰੜੇ ਪਿੰਡ ਦੀ ਪੂਰੀ ਪੰਚਾਇਤ ਤੇ ਨਾਲ ਸਾਡੇ ਕਿਸਾਨ ਖੜ੍ਹੇ ਆ। ਤੇ ਅੱਜ ਸਾਡੇ ਕੋਲ 150 ਬੋਰੀ ਦੀ ਸੇਵਾ ਉਹ ਵੀਰ ਝਾਂਸਾ ਪਿੰਡ ਤੋਂ ਆਈ ਆ ਤੇ ਮੇਰੇ ਨਾਲ ਸਰਪੰਚ ਸਾਹਿਬ ਵੀ ਖੜ੍ਹੇ ਆ, ਜਿਨ੍ਹਾਂ ਵੱਲੋਂ ਸਹਿਯੋਗ ਦਿੱਤਾ ਗਿਆ ਲਵਿੰਦਰ ਸਿੰਘ ਸਹੋਤਾ ਯੂਕੇ, ਉਹਨਾਂ ਦੇ ਸਾਥੀਆਂ ਵੱਲੋਂ ਤੇ ਨਾਲ ਅਵਤਾਰ ਸਿੰਘ ਕੈਨੇਡਾ, NRI ਵੀਰਾਂ, ਸਾਰਿਆਂ NRI ਭਰਾਵਾਂ ਵੱਲੋਂ। ਤੇ ਇਹਨਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਝਾਂਸਾ ਪਿੰਡ ਦੀ ਸਮੂਹ ਸੰਗਤ ਦਾ ਧੰਨਵਾਦ ਕਰਦੇ ਹਾਂ, ਲਵਿੰਦਰ ਸਿੰਘ ਸਹੋਤਾ ਤੇ ਅਵਤਾਰ ਸਿੰਘ ਕੈਨੇਡਾ। ਗੁਰੂ ਸਾਹਿਬ ਇਹਨਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖਣ, ਜਿਨ੍ਹਾਂ ਨੇ ਅੱਜ ਪੰਜਾਬ ਦੇ ਵਿੱਚ ਜੇ ਆਪਣਿਆਂ ਦੀ ਮੁਸੀਬਤ ਆਈ ਆ ਤੇ ਉਹਨਾਂ ਦੇ ਨਾਲ NRIਆਂ ਨੇ ਖੜ੍ਹ ਕੇ ਦੱਸਤਾ ਵੀ ਸਾਨੂੰ ਕਿਸੇ ਦੀ ਲੋੜ ਨਹੀਂ, ਅਸੀਂ ਆਪਣੇ ਭੈਣ ਭਰਾਵਾਂ ਦੀ ਮਦਦ ਕਰਨਾ ਜਾਣਦੇ ਹਾਂ। ਅਸੀਂ ਤੇ ਇਹੀ ਦੇਖਿਆ ਪੂਰੇ ਪੰਜਾਬ ਦੇ ਵਿੱਚ, ਮੈਨੂੰ ਲੱਗਦਾ ਵੀ ਜੇ ਕਿਸੇ ਨੇ ਕੋਈ ਸਰਕਾਰ ਤੋਂ ਮੰਗਿਆ ਹੋਵੇ, ਸਾਰਿਆਂ ਨੇ ਆਪਣੇ ਭੈਣ ਭਰਾਵਾਂ ਨੇ ਜੇ ਕੋਈ ਮੁਸੀਬਤ ਪਈ ਆ ਜਾਂ ਕੋਈ ਮੁਸ਼ਕਲ ਆਈ ਆ ਜਾਂ ਕੋਈ ਕਣਕ ਬੀਜਣ ਦੀ ਜਾਂ ਕਿਸੇ ਨੇ, ਸਾਰਿਆਂ ਨੇ ਆਪਣੀਆਂ ਕਿਸੇ ਸੰਸਥਾਵਾਂ ਨੂੰ ਕਿਹਾ ਜਾਂ ਕਿਤੇ ਪਿੰਡਾਂ ਦੇ ਵਿੱਚ NRI ਭਰਾਵਾਂ ਉਹਨਾਂ ਨੂੰ ਕਹਿ ਦਿੱਤਾ। ਸਰਕਾਰਾਂ ਮੂਹਰੇ ਕਿਸੇ ਨੇ ਹੱਥ ਨਹੀਂ ਅੱਡੇ, ਨਾ ਕੋਈ ਆਸ ਰੱਖਦੇ ਆ। ਇੱਕ ਇਹੀ ਆ ਜਿਹੜੇ ਆਪਣਿਆਂ ਨੇ ਇਹ ਕਰਕੇ ਦਿਖਾਲ ਦਿੱਤਾ। ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਸਾਰਿਆਂ ਦਾ। ਸ਼ੁਰੂ ਕਰਨ ਜਾ ਰਹੇ ਹਾਂ, 150 ਬੋਰੀ ਜਿਹੜੀ ਆਈ ਹੈ, ਪਹਿਲਾਂ ਇਹ ਤੋਂ ਸ਼ੁਰੂਆਤ ਕਰਨ ਜਾ ਰਹੇ ਹਾਂ। ਝਾਂਸਾ ਮੈਨੂੰ ਵੀਰ ਨਾਲ ਗੱਲ ਸਾਡੇ ਸਰਪੰਚ ਸਾਹਿਬ ਨਾਲ ਹੋਈ ਸੀ, ਇਹ ਤਾਂ ਉੱਥੇ ਤੁਰੇ ਸੀ ਫਿਰੋਜ਼ਪੁਰ। ਮੈਂ ਕਿਹਾ ਵੀ ਏਡੀ ਦੂਰ ਤੁਸੀਂ ਇੱਥੇ ਵੰਡਣਾ, ਇੱਥੇ ਤੋਂ ਉਦੋਂ ਲੈ ਆਇਓ। ਤੇ ਹੁਣ ਟਰੱਕ ਖੜ੍ਹੇ ਆ, ਇੱਕ ਟਰਾਲੀ ਪਿੱਛੇ ਖੜ੍ਹੀ ਆ, ਜਿੰਨਾ ਵੰਡ ਕੇ ਉਸ ਤੋਂ ਬਾਅਦ ਫਿਰੋਜ਼ਪੁਰ ਜਾਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।